ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੀਤ ਗਾਉਣ ਜਾ ਰਹੇ ਹਾਂ, ਗਲੀ ਗਲੀ ਵਣਜਾਰਾ ਫਿਰਦਾ। ਇਹ ਜਿਹੜਾ ਗੀਤ ਆ, ਇਹ ਇੱਕ ਕੁੜੀ ਜੁਆਇੰਟ ਫੈਮਿਲੀ ਦੇ ਵਿੱਚ ਆ, ਜਿੱਥੇ ਪਹਿਲਾਂ ਤਾਂ ਜੁਆਇੰਟ ਫੈਮਿਲੀਜ਼ ਹੀ ਹੁੰਦੀਆਂ ਸੀਗੀਆਂ, ਜਿੱਥੇ ਸੱਸ ਸਹੁਰਾ, ਨਨਾਣ, ਦੇਰ ਦਰਾਣੀ, ਜੇਠ ਜਠਾਣੀ ਹੁੰਦੇ ਸੀਗੇ। ਤਾਂ ਇੱਕ ਕੁੜੀ ਜਿਹੜੀ ਆ, ਉਹ ਵਿਆਹੀ ਗਈ ਤੇ ਚੂੜੀਆਂ ਉਹਨੇ ਚੜ੍ਹਵਾਉਣੀਆਂ ਸੀਗੀਆਂ। ਆਪਣੀ ਨਨਾਣ ਨੂੰ ਵੀ ਪੁੱਛਿਆ, ਸੱਸ ਨੂੰ ਵੀ ਪੁੱਛਿਆ, ਕਿਸੇ ਨੇ ਮਤਲਬ ਬਹੁਤੀ ਹਾਂ ਨਹੀਂ ਦਿੱਤੀ, ਤਾਂ ਉਹ ਫਿਰ ਆਪਣੇ ਆਪ ਹੀ ਚੜ੍ਹਾ ਲੈਂਦੀ ਹੈ ਚੂੜੀਆਂ। ਤੇ ਬਾਅਦ ਚ ਉਹਦਾ ਕੀ ਹਾਲ ਹੁੰਦਾ ਆ, ਉਹ ਸਾਰਾ ਅਸੀਂ ਗੀਤ ਦੇ ਵਿੱਚ ਦੱਸਾਂਗੇ। ਤੁਸੀਂ ਬੜੇ ਧਿਆਨ ਨਾਲ ਸੁਣਨਾ ਇਹ ਗੀਤ, ਤੇ ਤੁਹਾਨੂੰ ਸੁਣ ਕੇ ਜੇ ਪਸੰਦ ਆਉਂਦਾ ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਸ਼ੁਰੂ ਕਰਦੇ ਹਾਂ ਗੀਤ ਆਪਣਾ। ਗਲੀ ਗਲੀ ਵਣਜਾਰਾ ਫਿਰਦਾ, ਬਾਜ ਮਾਰ ਲਿਆ ਨੀ ਬੁਲਾ। ਭਲਾ ਜੀ ਮੈਨੂੰ ਤੇਰੀ ਸਹੁੰ, ਬਾਜ ਮਾਰ ਲਿਆ ਨੀ ਬੁਲਾ।
ਗਲੀ ਗਲੀ ਵਣਜਾਰਾ ਫਿਰਦਾ, ਬਾਜ ਮਾਰ ਲਿਆ ਨੀ ਭਲਾ। ਭਲਾ ਜੀ ਮੈਨੂੰ ਤੇਰੀ ਸਹੁੰ, ਬਾਜ ਮਾਰ ਲਿਆ ਨੀ ਭਲਾ।
ਸੱਸ ਨੂੰ ਵੀ ਆਖਿਆ, ਨਨਾਣ ਨੂੰ ਵੀ ਆਖਿਆ, ਵੰਗਾਂ ਮੈਨੂੰ ਦੇਵੋ ਨੀ ਚੜ੍ਹਾ। ਭਲਾ ਜੀ ਮੈਨੂੰ ਤੇਰੀ ਸਹੁੰ, ਵੰਗਾਂ ਮੈਨੂੰ ਦਿਓ ਨੀ ਚੜ੍ਹਾ।
ਸੱਸ ਨੂੰ ਵੀ ਆਖਿਆ, ਨਨਾਣ ਨੂੰ ਵੀ ਆਖਿਆ, ਵੰਗਾਂ ਮੈਨੂੰ ਦਿਓ ਨੀ ਚੜ੍ਹਾ। ਭਲਾ ਜੀ ਮੈਨੂੰ ਤੇਰੀ ਸਹੁੰ, ਵੰਗਾਂ ਮੈਨੂੰ ਦਿਓ ਨੀ ਚੜ੍ਹਾ।
ਸੱਸ ਵੀ ਨਾ ਬੋਲੀ, ਨਨਾਣ ਵੀ ਨਾ ਬੋਲੀ, ਆਪੇ ਹੀ ਵੰਗਾਂ ਲਈਆਂ ਮੈਂ ਚੜ੍ਹਾ। ਭਲਾ ਜੀ ਮੈਨੂੰ ਤੇਰੀ ਸਹੁੰ, ਆਪੇ ਹੀ ਵੰਗਾਂ ਲਈਆਂ ਮੈਂ ਚੜ੍ਹਾ।
ਸੱਸ ਵੀ ਨਾ ਬੋਲੀ, ਨਨਾਣ ਵੀ ਨਾ ਬੋਲੀ, ਆਪੇ ਵੰਗਾਂ ਲਈਆਂ ਮੈਂ ਚੜ੍ਹਾ। ਭਲਾ ਜੀ ਮੈਨੂੰ ਤੇਰੀ ਸਹੁੰ, ਆਪੇ ਵੰਗਾਂ ਲਈਆਂ ਮੈਂ ਚੜ੍ਹਾ।
ਸੱਸ ਤੋਂ ਵੀ ਚੋਰੀ, ਨਨਾਣ ਤੋਂ ਵੀ ਚੋਰੀ, ਛੱਜ ਭਰ ਛੋਲਿਆਂ ਦਾ ਪਾ। ਭਲਾ ਜੀ ਮੈਨੂੰ ਤੇਰੀ ਸਹੁੰ, ਛੱਜ ਭਰ ਛੋਲਿਆਂ ਦਾ ਪਾ।
ਸੱਸ ਤੋਂ ਵੀ ਚੋਰੀ, ਨਨਾਣ ਤੋਂ ਵੀ ਚੋਰੀ, ਛੱਜ ਭਰ ਛੋਲਿਆਂ ਦਾ ਪਾ। ਭਲਾ ਜੀ ਮੈਨੂੰ ਤੇਰੀ ਸਹੁੰ, ਛੱਜ ਭਰ ਛੋਲਿਆਂ ਦਾ ਪਾ।
ਘਲ ਪਰਛਾਵੇਂ ਨੀ ਮੈਂ ਚਰਖਾ ਡਾਹੁੰਦੀ ਆਂ, ਕੱਤਦੀ ਆਂ ਵੰਗਣੀਆਂ ਦੇ ਚਾਅ। ਭਲਾ ਜੀ ਮੈਨੂੰ ਤੇਰੀ ਸਹੁੰ, ਕੱਤਦੀ ਆਂ ਵੰਗਣੀਆਂ ਦੇ ਚਾਅ।
ਘਲ ਪਰਛਾਵੇਂ ਨੀ ਮੈਂ ਚਰਖਾ ਡਾਹੁੰਦੀ ਆਂ, ਕੱਤਦੀ ਆਂ ਵੰਗਣੀਆਂ ਦੇ ਚਾਅ। ਭਲਾ ਜੀ ਮੈਨੂੰ ਤੇਰੀ ਸਹੁੰ, ਕੱਤਦੀ ਬੰਗੜੀਆਂ ਦੇ ਚਾ।
ਅੱਗੇ ਤਾਂ ਮੈਂ ਕੱਤਦੀ ਸੀ ਪੰਜ ਸੱਤ ਪੂਣੀਆਂ, ਅੱਜ ਪੂਰਾ ਕੱਤਿਆ ਈ ਪਾ। ਬਲਾ ਜੀ ਮੈਨੂੰ ਤੇਰੀ ਸਹੁੰ, ਅੱਜ ਪੂਰਾ ਕੱਤਿਆ ਏ ਪਾ।
ਅੱਗੇ ਤਾਂ ਮੈਂ ਕੱਤਦੀ ਸੀ ਪੰਜ ਸੱਤ ਪੂਣੀਆਂ, ਅੱਜ ਪੂਰਾ ਕੱਤਿਆ ਏ ਪਾ। ਬਲਾ ਜੀ ਮੈਨੂੰ ਤੇਰੀ ਸਹੁੰ, ਅੱਜ ਪੂਰਾ ਕੱਤਿਆ ਏ ਪਾ।
ਬਾਹਰੋਂ ਆਇਆ ਹੱਸਦਾ ਜੋ ਖੇਡਦਾ, ਭਾਬੀਆਂ ਨੇ ਦਿੱਤਾ ਨੀ ਫੜਾ। ਬਲਾ ਜੀ ਮੈਨੂੰ ਤੇਰੀ ਸਹੁੰ, ਭਾਬੀਆਂ ਨੇ ਦਿੱਤਾ ਨੀ ਸਖਾ।
ਬਾਹਰੋਂ ਆਇਆ ਜੋ ਹੱਸਦਾ ਖੇਡਦਾ, ਭਾਬੀਆਂ ਨੇ ਦਿੱਤਾ ਨੀ ਫੜਾ। ਭਲਾ ਜੀ ਮੈਨੂੰ ਤੇਰੀ ਸਹੁੰ, ਭਾਬੀਆਂ ਨੇ ਦਿੱਤਾ ਨੀ ਫੜਾ।
ਅੰਦਰ ਵੜਿਆ ਰੰਗੀਨ ਡੰਡਾ ਫੜਿਆ, ਬੰਗੜੀਆਂ ਦਾ ਕੀਤਾ ਨੀ ਫਨਾ। ਬਲਾ ਜੀ ਮੈਨੂੰ ਤੇਰੀ ਸਹੁੰ, ਬੰਗੜੀਆਂ ਦਾ ਕੀਤਾ ਨੀ ਫਨਾ।
ਅੰਦਰ ਵੜਿਆ ਰੰਗੀਨ ਡੰਡਾ ਫੜਿਆ, ਬੰਗੜੀਆਂ ਦਾ ਕੀਤਾ ਨੀ ਫਨਾ। ਬਲਾ ਜੀ ਮੈਨੂੰ ਤੇਰੀ ਸਹੁੰ, ਬੰਗੜੀਆਂ ਦਾ ਕੀਤਾ ਨੀ ਫਨਾ।
ਚੁਗ ਚੁਗ ਡੱਕਰੇ ਮੈਂ ਝੋਲੀ ਵਿੱਚ ਪਾਉਂਦੀ ਆਂ, ਰੋਣ ਮੇਰਾ ਥੰਮਿਆ ਨਾ ਜਾ। ਬਲਾ ਜੀ ਮੈਨੂੰ ਤੇਰੀ ਸਹੁੰ, ਰੋਣ ਮੇਰਾ ਥੰਮਿਆ ਨਾ ਜਾ।
ਚੁਗ ਚੁਗ ਡੱਕਰੇ ਮੈਂ ਝੋਲੀ ਵਿੱਚ ਪਾਉਂਦੀ ਆਂ, ਰੋਣ ਮੇਰਾ ਥੰਮਿਆ ਨਾ ਜਾ। ਬਲਾ ਜੀ ਮੈਨੂੰ ਤੇਰੀ ਸਹੁੰ, ਰੋਣ ਮੇਰਾ ਥੰਮਿਆ ਨਾ ਜਾ।
5 ਰੁਪਈਏ ਮੇਰੀ ਮੁੱਠੀ ਵਿੱਚ ਦੇਵੇ, ਆ ਲੈ ਨਾਜੋ ਸੁੱਚੀਆਂ ਚੜਾ। ਬਲਾ ਜੀ ਮੈਨੂੰ ਤੇਰੀ ਸਹੁੰ, ਆ ਲੈ ਨਾਜੋ ਸੁੱਚੀਆਂ ਚੜਾ।
5 ਰੁਪਈਏ ਮੁੱਠੀ ਵਿੱਚ ਦੇਵੇ, ਆ ਲੈ ਨਾਜੋ ਸੁੱਚੀਆਂ ਚੜਾ। ਬਲਾ ਜੀ ਮੈਨੂੰ ਤੇਰੀ ਸਹੁੰ, ਆ ਲੈ ਨਾਜੋ ਸੁੱਚੀਆਂ ਚੜਾ।
ਪੰਜ ਵੀ ਨਾ ਲੈਣੇ, 50 ਵੀ ਨਾ ਲੈਣੇ, ਪਾ ਦੇ ਮੈਨੂੰ ਪੇਕਿਆਂ ਦੇ ਰਾਹ। ਬਲਾ ਜੀ ਮੈਨੂੰ ਤੇਰੀ ਸਹੁੰ, ਪਾ ਦੇ ਮੈਨੂੰ ਪੇਕਿਆਂ ਦੇ ਰਾਹ।
ਪੰਜ ਵੀ ਨਾ ਲੈਣੇ, 50 ਵੀ ਨਾ ਲੈਣੇ, ਪਾ ਦੇ ਸਾਨੂੰ ਪੇਕਿਆਂ ਦੇ ਰਾਹ। ਬਲਾ ਜੀ ਮੈਨੂੰ ਤੇਰੀ ਸਹੁੰ, ਪਾ ਦੇ ਮੈਨੂੰ ਪੇਕਿਆਂ ਦੇ ਰਾਹ।
ਹੱਥ ਵਿੱਚ ਕੁੰਜੀਆਂ, ਪਰਾਤ ਵਿੱਚ ਆਟਾ, ਆ ਲੈ ਮਾਏ ਰੋਟੀਆਂ ਪਕਾ। ਬਲਾ ਜੀ ਮੈਨੂੰ ਤੇਰੀ ਸਹੁੰ, ਆ ਲੈ ਮਾਏ ਰੋਟੀਆਂ ਪਕਾ।
ਹੱਥ ਵਿੱਚ ਕੁੰਜੀਆਂ, ਪਰਾਤ ਵਿੱਚ ਆਟਾ, ਲੈ ਨੀ ਮਾਏ ਰੋਟੀਆਂ ਪਕਾ। ਬਲਾ ਜੀ ਮੈਨੂੰ ਤੇਰੀ ਸੌਂਹ, ਲੈ ਨੀ ਮਾਏ ਰੋਟੀਆਂ ਪਕਾ।
ਸਾਤੋਂ ਨਹੀਂਓ ਪੱਕਦੀਆਂ ਤੇ ਸਾਤੋਂ ਨਹੀਂਓ ਰੜਦੀਆਂ, ਜਾ ਕੇ ਮੇਰੀ ਨੂੰਹ ਨੂੰ ਲਿਆ। ਬਲਾ ਜੀ ਮੈਨੂੰ ਤੇਰੀ ਸਹੁੰ, ਜਾ ਕੇ ਮੇਰੀ ਨੂੰਹ ਨੂੰ ਲਿਆ।
ਸਾਤੋਂ ਨਹੀਂਓ ਪੱਕਦੀਆਂ ਤੇ ਸਾਤੋਂ ਨਹੀਂਓ ਰੜਦੀਆਂ, ਜਾ ਕੇ ਸਾਡੀ ਨੂੰਹ ਨੂੰ ਲਿਆ। ਬਲਾ ਜੀ ਮੈਨੂੰ ਤੇਰੀ ਸਹੁੰ, ਜਾ ਕੇ ਮੇਰੀ ਨੂੰਹ ਨੂੰ ਲਿਆ।
ਹੱਥ ਵਿੱਚ ਕੁੰਜੀਆਂ, ਪਰਾਤ ਵਿੱਚ ਆਟਾ, ਆ ਲੈ ਭੈਣੇ ਰੋਟੀਆਂ ਪਕਾ। ਬਲਾ ਜੀ ਮੈਨੂੰ ਤੇਰੀ ਸਹੁੰ, ਆ ਲੈ ਭੈਣੇ ਰੋਟੀਆਂ ਪਕਾ।
ਹੱਥ ਵਿੱਚ ਕੁੰਜੀਆਂ, ਪਰਾਤ ਵਿੱਚ ਆਟਾ, ਲੈ ਨੀ ਭੈਣੇ ਰੋਟੀਆਂ ਪਕਾ। ਬਲਾ ਜੀ ਮੈਨੂੰ ਤੇਰੀ ਸਹੁੰ, ਲੈ ਨੀ ਭੈਣੇ ਰੋਟੀਆਂ ਪਕਾ।
ਸਾਤੋਂ ਨਹੀਂਓ ਪੱਕਦੀਆਂ ਤੇ ਸਾਥੋਂ ਨਹੀਂਓ ਰੜਦੀਆਂ, ਜਾ ਕੇ ਮੇਰੀ ਭਾਬੋ ਨੂੰ ਲਿਆ। ਬਲਾ ਜੀ ਮੈਨੂੰ ਤੇਰੀ ਸਹੁੰ, ਜਾ ਕੇ ਮੇਰੀ ਭਾਬੋ ਨੂੰ ਲਿਆ।
ਸਾਤੋਂ ਨਹੀਂਓ ਪੱਕਦੀਆਂ ਤੇ ਸਾਤੋਂ ਨਹੀਂਓ ਰੜਦੀਆਂ, ਜਾ ਕੇ ਸਾਡੀ ਭਾਬੋ ਨੂੰ ਲਿਆ। ਬਲਾ ਜੀ ਮੈਨੂੰ ਤੇਰੀ ਸਹੁੰ, ਜਾ ਕੇ ਮੇਰੀ ਭਾਬੋ ਨੂੰ ਲਿਆ।
ਹੱਥ ਵਿੱਚ ਕੁੰਜੀਆਂ, ਪਰਾਤ ਵਿੱਚ ਆਟਾ, ਆ ਲੈ ਭਾਬੋ ਰੋਟੀਆਂ ਪਕਾ। ਬਲਾ ਜੀ ਮੈਨੂੰ ਤੇਰੀ ਸਹੁੰ, ਆ ਲੈ ਭਾਬੋ ਰੋਟੀਆਂ ਪਕਾ।
ਹੱਥ ਵਿੱਚ ਕੁੰਜੀਆਂ, ਪਰਾਤ ਵਿੱਚ ਆਟਾ, ਲੈ ਨੀ ਭਾਬੋ ਰੋਟੀਆਂ ਪਕਾ। ਬਲਾ ਜੀ ਮੈਨੂੰ ਤੇਰੀ ਸਹੁੰ, ਲੈ ਨੀ ਭਾਬੋ ਰੋਟੀਆਂ ਪਕਾ।
ਸਾਤੋਂ ਨਹੀਂਓ ਪੱਕਦੀਆਂ ਤੇ ਸਾਥੋਂ ਨਹੀਂਓ ਰੜਦੀਆਂ, ਜਾ ਕੇ ਸਾਡੀ ਦਰਾਣੀ ਨੂੰ ਲਿਆ। ਬਲਾ ਜੀ ਮੈਨੂੰ ਤੇਰੀ ਸਹੁੰ, ਜਾ ਕੇ ਮੇਰੀ ਦਰਾਣੀ ਨੂੰ ਲਿਆ।
ਸਾਤੋਂ ਨਹੀਂਓ ਪੱਕਦੀਆਂ ਤੇ ਸਾਤੋਂ ਨਹੀਂਓ ਰੜਦੀਆਂ, ਜਾ ਕੇ ਸਾਡੀ ਦਰਾਣੀ ਨੂੰ ਲਿਆ। ਬਲਾ ਜੀ ਮੈਨੂੰ ਤੇਰੀ ਸਹੁੰ, ਜਾ ਕੇ ਮੇਰੀ ਦਰਾਣੀ ਨੂੰ ਲਿਆ।
ਹੱਥ ਵਿੱਚ ਕੁੰਜੀਆਂ, ਪਰਾਤ ਵਿੱਚ ਆਟਾ, ਆ ਲੈ ਨਾਜੋ ਰੋਟੀਆਂ ਪਕਾ। ਬਲਾ ਜੀ ਮੈਨੂੰ ਤੇਰੀ ਸਹੁੰ, ਆ ਲੈ ਨਾਜੋ ਰੋਟੀਆਂ ਪਕਾ।
ਹੱਥ ਵਿੱਚ ਕੁੰਜੀਆਂ, ਪਰਾਤ ਵਿੱਚ ਆਟਾ, ਲੈ ਨੀ ਨਾਜੋ ਰੋਟੀਆਂ ਪਕਾ। ਬਲਾ ਜੀ ਮੈਨੂੰ ਤੇਰੀ ਸਹੁੰ, ਲੈ ਨੀ ਨਾਜੋ ਰੋਟੀਆਂ ਪਕਾ।
ਸਾਤੋਂ ਨਹੀਂਓ ਪੱਕਦੀਆਂ ਤੇ ਸਾਥੋਂ ਨਹੀਂਓ ਰੜਦੀਆਂ, ਮਾਈ ਦੀਆਂ ਈ ਖਾ। ਬਲਾ ਜੀ ਮੈਨੂੰ ਤੇਰੀ ਸੌਂਹ, ਮਾਈ ਦੀਆਂ ਪੱਕੀਆਂ ਈ ਖਾ।
ਸਾਤੋਂ ਨਹੀਂਓ ਪੱਕਦੀਆਂ ਤੇ ਸਾਤੋਂ ਨਹੀਂਓ ਰੜਦੀਆਂ, ਮਾਈ ਦੀਆਂ ਪੱਕੀਆਂ ਈ ਖਾ। ਬਲਾ ਜੀ ਮੈਨੂੰ ਤੇਰੀ ਸੌਂਹ, ਮਾਈ ਦੀਆਂ ਪੱਕੀਆਂ ਈ ਖਾ।
ਮਾਈ ਦੀਆਂ ਪੱਕੀਆਂ ਬਥੇਰਾ ਚਿਰ ਖਾਧੀਆਂ, ਹੁਣ ਸਾਨੂੰ ਤੇਰੀਆਂ ਦਾ ਚਾਅ। ਬਲਾ ਜੀ ਮੈਨੂੰ ਤੇਰੀ ਸੌਂਹ, ਹੁਣ ਸਾਨੂੰ ਤੇਰੀਆਂ ਦਾ ਚਾਅ।
ਮਾਈ ਦੀਆਂ ਪੱਕੀਆਂ ਬਥੇਰਾ ਚਿਰ ਖਾਧੀਆਂ, ਹੁਣ ਸਾਨੂੰ ਤੇਰੀਆਂ ਦਾ ਚਾਅ। ਬਲਾ ਜੀ ਮੈਨੂੰ ਤੇਰੀ ਸੌਂਹ, ਹੁਣ ਸਾਨੂੰ ਤੇਰੀਆਂ ਦਾ ਚਾਅ।